ਇਹ ਜ਼ਿੰਦਗੀ ਖੁਦਾਵੰਦ ਯਿਸੂ ਮਸੀਹ ਨੇ ਸਾਨੂੰ ਦਿੱਤੀ ਏ, ਇਸ ਲਈ ਕਿ ਅਸੀਂ ਧਰਤੀ ਤੇ ਆਪਣਾ ਜੀਵਨ ਖੁਦਾਵੰਦ ਯਿਸੂ ਮਸੀਹ ਦੀ ਰਜ਼ਾ ਦੇ ਨਾਲ, ਪਿਆਰ ਮੁਹੱਬਤ ਨਾਲ ਬਿਤਾਈਏ। ਸੋ ਮੇਰੇ ਖੁਦਾ ਦੇ ਲੋਕੋ, ਆਕੜ ਆਕੜ 'ਚ ਹੀ ਨਾ ਗੁਜ਼ਾਰ ਲਿਓ, ਮਿਲ ਕੇ ਰਹੋ, ਹੱਸਦੇ ਖੇਡਦੇ ਰਹੋ, ਖੁਦਾਵੰਦ ਯਿਸੂ ਮਸੀਹ ਦੀ ਰਜ਼ਾ ਵਿੱਚ ਰਹੋ। ਕਲਾਮ ਦੱਸਦਾ ਏ, ਇੱਥੇ ਨਾ ਕੋਈ ਕੁਝ ਲੈ ਕੇ ਆਇਆ ਤੇ ਨਾ ਇੱਥੋਂ ਕੁਝ ਲੈ ਕੇ ਜਾਵੇਗਾ। ਮਨੁੱਖ ਖਾਲੀ ਆਇਆ ਤੇ ਖਾਲੀ ਹੀ ਜਾਵੇਗਾ। ਤੇ ਫਿਰ ਕਿਉਂ ਅਸੀਂ ਕਿਸੇ ਨੂੰ ਦੁੱਖ ਦੇ ਕੇ, ਕਿਸੇ ਦਾ ਦਿਲ ਦੁਖਾ ਕੇ, ਕਿਸੇ ਦੀ ਆਤਮਾ ਨੂੰ ਦੁਖੀ ਕਰਕੇ ਆਪਣੇ ਜੀਵਨ ਦਾ ਨੁਕਸਾਨ ਕਰੀਏ? ਬਲਕਿ ਸਾਨੂੰ ਚਾਹੀਦਾ ਹੈ ਅਸੀਂ ਆਪਣੇ ਖੁਦਾਵੰਦ ਯਿਸੂ ਮਸੀਹ ਦੀ ਰਜ਼ਾ ਦੇ ਨਾਲ ਉਸ ਦੀ ਆਗਿਆਕਾਰੀ ਕਰਦੇ ਹੋਏ, ਉਹਨੇ ਕਿਹਾ, ਜਿਸ ਤਰ੍ਹਾਂ ਮੈਂ ਤੁਹਾਨੂੰ ਪਿਆਰ ਕੀਤਾ, ਇੱਕ ਦੂਜੇ ਨੂੰ ਪਿਆਰ ਕਰੋ। ਅਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੀਏ, ਇੱਕ ਦੂਸਰੇ ਦੇ ਦਰਦੀ ਬਣੀਏ ਤੇ ਜਿਉਂਦੇ ਜੀ ਇੱਕ ਦੂਸਰੇ ਦਾ ਸਾਥ ਦਈਏ। ਇਹੀ ਖੁਦਾ ਦੀ ਮਰਜ਼ੀ ਹੈ। God bless you.